4 ਸਾਲਾਂ ਤੋਂ ਇਹ ਸੜਕ ਟੁੱਟੀ ਪਈ ਆ। ਪਿਛਲੀਆਂ ਸਰਕਾਰਾਂ ਨੇ ਸਮੇਂ ਇਹ ਸੜਕ ਬਣੀ ਆ। ਉਦੋਂ ਤੋਂ, ਜਦੋਂ ਤੋਂ ਇਹ ਸਰਕਾਰ ਹੋਂਦ ਚ ਆਈ ਆ, ਉਦੋਂ ਤੋਂ ਅੱਜ ਤੱਕ ਇਹਨਾਂ ਨੇ ਇੱਕ ਟਰਾਲੀ ਵੀ, ਮੈਂ ਕਹੂੰਗਾ ਵੱਟਿਆਂ ਦੀ ਕਹਿ ਦੇਣ ਜਾਂ ਕੰਕਰੀਟ ਕਹਿ ਦੇਣ, ਇੱਕ ਵੀ ਮਤਲਬ ਕਹਿੰਦੇ ਚੇਪਾ ਵੀ ਸਿੱਟਿਆ ਹੋਵੇ ਇੰਨਾ।
ਚੰਡੀਗੜ੍ਹ ਨੂੰ ਸੜਕ ਜਾਂਦੀ ਆ, ਇਹਦੇ ਉੱਤੇ 6-6, 7-7 ਫੁੱਟ ਦੇ ਟੋਏ ਡੂੰਘੇ ਪਏ ਨੇ, ਲੰਘਣ ਲਈ ਬਿਲਕੁਲ ਰਸਤਾ ਹੈ ਨਹੀਂ। ਅਸੀਂ ਮਜਬੂਰ ਹੋ ਕੇ ਅੱਜ ਸਵੇਰ ਤੋਂ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨੇ ਇਕੱਠੇ ਹੋ ਕੇ ਧਰਨਾ ਲਾਇਆ। ਅੱਜ ਧਰਨੇ ਦੇ ਵਿੱਚ ਸਾਡੇ ਨਾਲ ਅਕਾਲੀ ਪਾਰਟੀ ਦੇ ਨੁਮਾਇੰਦੇ ਵੀ ਆਏ ਨੇ, ਕਾਂਗਰਸ ਦੇ ਵੀ ਆਏ ਨੇ। ਅਸੀਂ ਇਹ ਧਰਨਾ ਹੁਣ ਪੱਕੇ ਤੌਰ ਤੇ ਲਾਤਾ।
ਵਿਚਾਰਾ ਕੀ ਕਰੇ, ਠੰਡਾ ਪਾਣੀ ਪੀ ਮਰੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ True Punjab News, ਮੈਂ ਅਮਨ ਤੱਗੜ। ਪਹੁੰਚੇ ਹਾਂ ਭਾਦਲਾ ਦੇ ਟੋਟਾ ਤੇ। ਪਹਿਲਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਤਸਵੀਰਾਂ ਦਿਖਾਈਆਂ ਜਾਣ। ਧਰਨਾ ਲੱਗ ਚੁੱਕਿਆ ਸੜਕਾਂ ਦੇ ਰਿਲੇਟਡ, ਕਿਉਂਕਿ ਸੜਕਾਂ ਦੀ ਕੋਈ ਸਾਰ ਨਹੀਂ ਲੈਂਦਾ। ਸਾਡੇ ਨਾਲ ਮੌਜੂਦ ਨੇ ਅਕਾਲੀ ਦਲ ਦੇ ਸੀਨੀਅਰ ਲੀਡਰ ਯਾਦਵਿੰਦਰ ਸਿੰਘ ਜਾਦੂ ਜੀ, ਗੱਲਬਾਤ ਕਰਦੇ ਆ। ਖੰਨੇ ਦੇ ਵਿੱਚ ਹੋਈ ਪਈ ਆ ਜਾਦੂ ਜਾਦੂ। ਜਾਦੂ ਸਾਹਿਬ, ਬਹੁਤ ਬਹੁਤ ਸਵਾਗਤ ਕਰਦੇ ਆ।
ਧੰਨਵਾਦ ਜੀ।
ਅੱਜ ਧਰਨਾ ਲਗਾਉਣ ਦਾ ਮੁੱਖ ਕਾਰਨ ਕੀ ਆ?
ਧਰਨਾ ਲਗਾਤਾਰ 4 ਸਾਲ ਹੋ ਗਏ ਆਮ ਆਦਮੀ ਸਰਕਾਰ ਬਣੀ ਨੂੰ।
ਜੀ।
4 ਸਾਲਾਂ ਤੋਂ ਇਹ ਸੜਕ ਟੁੱਟੀ ਪਈ ਆ। ਪਿਛਲੀਆਂ ਸਰਕਾਰਾਂ ਨੇ ਸਮੇਂ ਸੜਕ ਬਣੀ ਆ, ਉਦੋਂ ਤੋਂ ਜਦੋਂ ਤੋਂ ਇਹ ਸਰਕਾਰ ਹੋਂਦ ਚ ਆਈ ਆ, ਉਦੋਂ ਤੋਂ ਅੱਜ ਤੱਕ ਇਹਨਾਂ ਨੇ ਇੱਕ ਟਰਾਲੀ ਵੀ, ਮੈਂ ਕਹੂੰਗਾ ਬੱਟਿਆਂ ਦੀ ਕਹਿ ਦੇਣ ਜਾਂ ਕੰਕਰੀਟ ਕਹਿ ਦੇਣ, ਇੱਕ ਵੀ ਮਤਲਬ ਕਹਿੰਦੇ ਚੇਪਾ ਵੀ ਸਿੱਟਿਆ ਹੋਵੇ।
ਜੀ।
ਇੰਨਾ ਬੁਰਾ ਹਾਲ ਆ ਪਿੰਡਾਂ ਦੀਆਂ ਸੜਕਾਂ ਦਾ। ਮੇਨ ਜਿਹੜੀਆਂ ਸੜਕਾਂ ਪਿੰਡਾਂ ਨੂੰ ਜੋੜਦੀਆਂ ਨੇ, ਚੰਡੀਗੜ੍ਹ ਰੋਡ ਵੱਜਦਾ, ਸਭ ਤੋਂ ਪੁਰਾਣਾ ਰੋਡ ਆ, ਜਿਹੜੇ ਦੋ ਹਲਕਿਆਂ ਦੇ ਵਿਚਾਲੋਂ ਦੀ ਲੰਘ ਕੇ ਦੋ ਹਲਕਿਆਂ ਨੂੰ ਚੰਡੀਗੜ੍ਹ ਨਾਲ ਜੋੜਦਾ। ਪਰ ਹਾਲਾਤ ਇਹ ਨੇ ਕਿ ਇਹ ਮਤਲਬ ਇੰਨਾ ਏਰੀਆ ਬੈਕਵਰਡ ਆ, ਇੱਥੋਂ ਦੇ ਲੋਕ ਕਹਿ ਰਹੇ ਨੇ ਵੀ ਅਸੀਂ ਕਿਤੇ ਪਾਕਿਸਤਾਨ ਦਾ ਹਿੱਸਾ, ਖੰਨੇ ਵਾਲੇ ਕਹਿੰਦੇ ਨੇ ਸਾਡਾ ਨਹੀਂ ਹੈਗਾ, ਅਮਲੋਹ ਵਾਲੇ ਕਹਿੰਦੇ ਨੇ ਸਾਡਾ ਨਹੀਂ ਹੈਗਾ, ਇਹ ਹੈ ਕਿਹਦਾ ਹਿੱਸਾ ਹੈ?
ਉਹ ਤਾਂ ਆਮ ਆਦਮੀ ਪਾਰਟੀ ਕਹਿੰਦੀ ਆ ਸਵਿਟਜ਼ਰਲੈਂਡ ਬਣਾ ਦਾਂਗੇ ਪੰਜਾਬ ਨੂੰ। ਜਦ ਸੱਤਾ ਦੇ ਵਿੱਚ ਆਏ ਨਹੀਂ ਸੀ ਨਾ, ਉਹਨਾਂ ਨੇ ਕਿਹਾ ਸੀ ਪੰਜਾਬ ਨੂੰ ਸਵਿਟਜ਼ਰਲੈਂਡ ਬਣਾ ਦਾਂਗੇ। ਤੁਸੀਂ ਕਹਿੰਦੇ ਵੀ ਇਹ ਤੇ ਪਾਕਿਸਤਾਨ ਦਾ ਹਿੱਸਾ ਨਹੀਂ।
ਦੇਖੋ, ਇਹ ਝੂਠ ਬੋਲ ਕੇ, ਨਿਰੋਲ ਨਿਰਾ ਝੂਠ ਬੋਲ ਕੇ ਸਰਕਾਰ ਇਹਨਾਂ ਨੇ ਬਣਾਈ ਆ। ਲੋਕਾਂ ਨੂੰ ਝੂਠੇ ਲਾਰੇ ਲਾ ਕੇ, ਕਹਿ ਕੇ ਕਿ ਅਸੀਂ ਰਾਤੋਂ ਰਾਤ ਇਸ ਮੁਲਕ ਨੂੰ, ਇਸ ਸੂਬੇ ਨੂੰ ਕੈਨੇਡਾ ਅਮਰੀਕਾ ਵਰਗਾ ਬਣਾ ਦਾਂਗੇ। ਲੋਕ ਇਹਨਾਂ ਦੀਆਂ ਗੱਲਾਂ 'ਚ ਵੀ ਆ ਗਏ।
ਜੀ।
ਲੋਕਾਂ ਨੂੰ ਇਹ ਲੱਗਦਾ ਸੀ ਪਤਾ ਨਹੀਂ ਬਦਲਾਅ ਦੇ ਨਾਂ ਤੇ ਪਤਾ ਨਹੀਂ ਕੀ ਹੋ ਜਾਊਗਾ, ਕੀ ਸਾਡਾ ਇਹ ਵਿਕਾਸ ਕਰ ਦੇਣਗੇ, ਕੀ ਕੰਮ ਕਰ ਦੇਣਗੇ। ਮੈਂ ਕਹੂੰਗਾ ਬੜੇ ਸ਼ਰਮ ਦੀ ਗੱਲ ਹੈ ਕਿ ਇੱਥੋਂ ਦਾ ਜੋ ਮੰਤਰੀ ਆ, ਪੰਚਾਇਤ ਮੰਤਰੀ ਆ, ਪਹਿਲਾਂ ਇੰਡਸਟਰੀ ਦਾ ਵੀ ਮੰਤਰੀ ਰਿਹਾ, ਬਹੁਤ ਸਾਰੇ ਮਹਿਕਮੇ ਹੋਰ ਨੇ ਉਹਦੇ ਕੋਲ, ਉਹ ਆਪਦੇ ਪਿੰਡਾਂ ਦੀ ਸਾਰ ਨਹੀਂ ਲੈ ਸਕਦਾ। ਇੱਕ ਪੰਚਾਇਤ ਮੰਤਰੀ ਦੇ ਪਿੰਡਾਂ ਦਾ ਹਾਲ ਜਾ ਕੇ ਦੇਖੋ ਕਿ ਕਿੰਨੇ ਰਸਤੇ ਟੁੱਟੇ ਹੋਏ ਆ, ਟੋਭੇ ਸੜਕਾਂ ਤੇ ਤੁਰੇ ਫਿਰਦੇ ਆ। ਸੋ ਇੰਨੇ ਮਾੜੇ ਹਾਲਾਤ ਨੇ, ਮੈਂ ਕਹਿੰਦਾ ਸ਼ਰਮ ਨਾਲ ਡੁੱਬ ਜਾਣਾ ਚਾਹੀਦਾ। ਇਹਨਾਂ ਦਾ ਜਿਹੜਾ ਮੁੱਖ ਮੰਤਰੀ ਆ, ਪੰਜਾਬ ਸਾਰਾ ਹੜ੍ਹਾਂ ਨਾਲ ਡੁੱਬ ਰਿਹਾ, ਉਹ ਜਾ ਕੇ ਬਹਾਨਾ ਲਾ ਕੇ ਪਹਿਲਾਂ ਤਾਂ ਦਾਰੂ ਪੀ ਕੇ 4 ਦਿਨ ਘਰੋਂ ਨਹੀਂ ਨਿਕਲਿਆ, ਹੁਣ ਜਾ ਕੇ ਹਸਪੀਟਲ ਦਾਖਲ ਹੋ ਗਿਆ।
ਜੀ।
ਜਿਹੜਾ ਕਹਿੰਦਾ ਸੀ ਕਿ ਮੈਂ ਜਿਹੜੇ ਆਮ ਆਦਮੀ ਦੇ ਕਲੀਨਿਕ ਨੇ, ਜਿਹੜੇ ਮੁਹੱਲਾ ਕਲੀਨਿਕ ਨੇ, ਉਹ ਮੈਂ ਬਾਹਰਲੇ ਮੁਲਕਾਂ ਤੋਂ ਲੋਕ ਇਲਾਜ ਕਰਾਉਣ ਆਇਆ ਕਰਨਗੇ।
ਉਹ ਕਿੱਥੇ ਗਏ ਫਿਰ? ਉਹਨਾਂ ਨੇ ਆਪਣਾ ਇਲਾਜ ਉੱਥੇ ਕਿਉਂ ਨਹੀਂ ਕਰਵਾਇਆ? ਉਹ ਕਲੀਨਿਕਾਂ 'ਚ ਕਿਉਂ ਨਹੀਂ ਕਰਵਾਇਆ? ਫੋਰਟਿਸ 'ਚ ਕਿਉਂ ਦਾਖਲ ਹੋਣਾ ਪੈ ਗਿਆ?
ਉਸੇ ਗੱਲ ਤੇ ਆਉਣਾ ਕਿ ਆਪ ਫੋਰਟਿਸ 'ਚ ਇਲਾਜ ਕਰਾਉਣਾ ਸਾਡੇ ਲੋਕਾਂ ਨੂੰ ਇਹ ਵਰਗਲਾ ਕੇ, ਕਿਉਂਕਿ ਉਹ ਜਿਹੜੀਆਂ ਡਿਸਪੈਂਸਰੀਆਂ ਸੀ ਪਿੰਡਾਂ ਦੀਆਂ ਉਹ ਬੰਦ ਕਰਕੇ ਮੁਹੱਲਾ ਕਲੀਨਿਕ ਦੇ ਇੱਕ ਸਿਰਫ ਸਟੀਕਰ ਲਾ ਕੇ ਵਿਕਾਸ ਨਹੀਂ ਹੁੰਦਾ, ਸਟੀਕਰ ਲਾ ਕੇ ਹਸਪੀਟਲ ਵੱਡੇ ਨਹੀਂ ਬਣਦੇ, ਸਟੀਕਰ ਲਾ ਕੇ ਲੋਕਾਂ ਦੇ ਇਲਾਜ ਨਹੀਂ ਹੁੰਦੇ। ਇਲਾਜ ਕਰਾਉਣ ਵਾਸਤੇ ਪਬਲਿਕ ਦੇ ਵਿੱਚ ਆਉਣਾ ਪੈਂਦਾ, ਹਸਪੀਟਲਾਂ ਨੂੰ ਸਹੂਲਤਾਂ ਸਹੀ ਕਰਨੀਆਂ ਪੈਂਦੀਆਂ, ਡਾਕਟਰਾਂ ਦੀਆਂ ਡਿਊਟੀਆਂ ਸਹੀ ਕਰਨੀਆਂ ਪੈਂਦੀਆਂ, ਉੱਥੇ ਸਾਰੇ ਜੋ ਵੀ ਮਤਲਬ ਮਸ਼ੀਨਰੀ ਆ ਉਹ ਪੂਰੀ ਕਰਨੀ ਪੈਂਦੀ ਹੈ। ਇਹ ਨਹੀਂ ਵੀ ਕੰਧਾਂ ਤੇ ਬੋਰਡ ਲਾਓ ਆਮ ਆਦਮੀ ਕਲੀਨਿਕ, ਮੁਹੱਲਾ ਕਲੀਨਿਕ ਬਣਾ ਕੇ, ਇਹ ਨਹੀਂ ਇਲਾਜ, ਆਪਦਾ ਇਲਾਜ ਵੀ ਕਰਾਵੇ ਮੁਹੱਲਾ ਕਲੀਨਿਕ ਤੇ। ਬਾਕੀ ਰਹਿ ਗਈ ਗੱਲ ਸੜਕਾਂ ਦੀ, ਵਿਕਾਸ ਪੰਜਾਬ 'ਚ ਤੁਸੀਂ ਕਹਿ ਦਿਓ ਕਿਸੇ ਪੰਜਾਬ ਦੇ 13,000 ਪਿੰਡ ਆ, ਕਿਸੇ ਇੱਕ ਪਿੰਡ 'ਚ ਤਾਂ ਕੰਮ ਚੱਲਦਾ ਹੋਵੇ, ਇੱਕ ਉਹਨੂੰ ਵੀ ਛੱਡ ਦਿਓ।
ਜੀ।
ਇੱਥੋਂ ਦਾ ਪੰਚਾਇਤ ਮੰਤਰੀ ਆ ਖੰਨੇ ਦਾ ਤਰਨਪ੍ਰੀਤ ਸੌਂਦ, ਪੰਚਾਇਤ ਮੰਤਰੀ ਦੇ ਕਮ ਸੇ ਕਮ ਹਲਕੇ ਤਾਂ ਇੱਕ ਪਿੰਡ 'ਚ ਕੰਮ ਚੱਲਦਾ। ਖੰਨੇ ਦਾ ਇੱਕ ਪਿੰਡ ਕਹਿ ਦੇਣ ਵੀ ਇੱਕ ਪਿੰਡ 'ਚ ਵਿਕਾਸ ਦਾ ਕੰਮ ਚੱਲਦਾ, ਕਿਸੇ ਇੱਕ ਪਿੰਡ 'ਚ ਸਿੰਗਲ ਹੱਥ ਖੜਾ ਕਰਕੇ ਕਹਿ ਦੇਣ ਵੀ ਇੱਕ ਪਿੰਡ 'ਚ, ਖੰਨੇ ਦੇ ਕਿਸੇ ਪਿੰਡ 'ਚ ਵਿਕਾਸ ਦਾ।
ਉਹਨੂੰ ਲੱਗਦਾ ਨਹੀਂ ਵੀ KHANNA ਦੇ ਵਿੱਚ ਵਿਕਾਸ ਨਹੀਂ ਹੋਇਆ?
ਸਾਰੇ ਪਬਲਿਕ ਨੂੰ ਪਤਾ, ਸਾਰੀ ਪਬਲਿਕ ਨੂੰ ਪੁੱਛ ਮੁਰਦਾਬਾਦ। ਸੋ ਇਹੋ ਜਿਹੇ ਹਾਲਾਤ ਨੇ ਕਿ ਲੋਕ ਇਹ ਆਪਦੇ ਮੂੰਹੋਂ ਬਿਆਨ ਕਰ ਰਹੇ ਨੇ ਕਿ ਵਿਕਾਸ ਹੋਇਆ। ਜੇ ਵਿਕਾਸ ਹੋਇਆ ਹੁੰਦਾ ਤਾਂ ਲੋਕ ਇਹਦੇ ਹੱਕ 'ਚ ਨਾਅਰੇ ਮਾਰਦੇ, ਅੱਜ ਸਾਰੀ ਦੁਨੀਆ ਖਿਲਾਫ ਹੋਈ ਹੋਈ ਹੈ।
ਅਮਨ ਅਰੋੜਾ ਜੀ ਅੱਜ ਵੀ ਕਹਿੰਦੇ ਨੇ 2027 ਦੇ ਵਿੱਚ ਹਿੱਕ ਠੋਕ ਕੇ ਲੈ ਕੇ ਆਵਾਂਗੇ ਆਮ ਆਦਮੀ ਪਾਰਟੀ।
2027 ਚ ਇਹਨਾਂ ਨੂੰ ਜੇ ਪਿੰਡਾਂ 'ਚ ਲੋਕ ਵੜਨ ਦੇਗੇ ਤਾਂ ਕਿਉਂ, ਲੋਕਾਂ ਨੇ ਜਿੰਨੇ ਚਾਅ ਨਾਲ ਇਹਨੂੰ ਬਣਾਇਆ ਸੀ ਓਨੇ ਚਾਅ ਨਾਲ ਇਹਨਾਂ ਨੂੰ ਤੋਰਨਗੇ। ਇਹ ਤੁਹਾਡੇ ਨਾਲ ਅਸੀਂ ਮਤਲਬ ਆਪਣੇ ਤੌਰ ਤੇ ਗੱਲ ਕਰ ਰਹੇ ਹਾਂ, ਤੁਹਾਨੂੰ ਪਿੰਡਾਂ ਦੇ ਲੋਕ ਦੱਸ ਦੇਣਗੇ, ਸ਼ਹਿਰਾਂ ਦੇ ਲੋਕ ਦੱਸ ਦੇਣਗੇ ਵੀ ਜਿੰਨੇ ਚਾਅ ਨਾਲ ਲੈ ਕੇ ਆਏ ਸੀ ਓਨੇ ਚਾਅ ਨਾਲ ਇਹਨਾਂ ਦੀ ਵਿਦਾਇਗੀ ਹੋਣੀ ਹੈ।
ਲਾਸਟ ਸਵਾਲ ਪੁੱਛੂੰਗਾ ਜਾਦੂ ਸਾਹਿਬ, ਲੋਕਾਂ ਦੇ ਦਿਲਾਂ ਦੀ ਧੜਕਣ ਹੋ ਤੁਸੀਂ, ਹਰੇਕ ਗਰੀਬ ਵਰਗ ਨਾਲ ਖੜਦੇ ਹੋ, ਲੋਕ ਚੰਨ ਤੇ ਪਹੁੰਚ ਗਏ, ਆਪਾਂ ਸੜਕਾਂ 'ਚ ਫਸੇ ਬੈਠੇ ਆ।
ਗੱਲ ਤਾਂ ਇਹੀ ਹੈ ਜੀ, ਪਿਛਲੀਆਂ ਸਰਕਾਰਾਂ ਨੂੰ ਨਿੰਦ ਕੇ ਇਹਨਾਂ ਨੇ ਸਰਕਾਰ ਬਣਾ ਲਈ। ਇਕੱਲਾ ਨਿੰਦਣ ਨਾਲ ਕੰਮ ਨਹੀਂ ਹੁੰਦੇ, ਦੂਜੀਆਂ ਸਰਕਾਰਾਂ ਨੇ ਕੰਮ ਕੀਤੇ ਹੋਏ ਸੀ।
ਜੀ।
ਅਸੀਂ ਆਪਣੀ ਸਰਕਾਰ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਦੀ, ਜੇ ਮਤਲਬ ਸੜਕਾਂ ਬਣਾਈਆਂ, 6 ਲਾਈਨ 4 ਲਾਈਨ ਪੁਲ ਬਣਾਏ, ਹਸਪੀਟਲ ਬਣਾਏ ਜਾਂ ਯੂਨੀਵਰਸਿਟੀਆਂ ਬਣਾਈਆਂ, ਹਵਾਈ ਅੱਡੇ ਬਣਾਏ, ਬਿਜਲੀ ਘਰ ਬਣਾਏ, ਥਰਮਲ ਪਲਾਂਟ ਲਾਏ, ਉਹ ਸਰਕਾਰ ਦੀ ਦੇਣ ਹੈ। ਉਹ ਇੱਕੋ ਗੱਲ ਭੰਡ ਭੰਡ ਕੇ ਦੂਈ ਲੋਕਾਂ ਨੂੰ ਗੱਲਾਂ 'ਚ ਆ ਕੇ ਕਿ ਪਤਾ ਨਹੀਂ ਰਾਤੋਂ ਰਾਤ ਕੀ ਕੈਨੇਡਾ ਅਮਰੀਕਾ ਬਣ ਜੂਗਾ, ਪਤਾ ਨਹੀਂ ਕੀ ਵਿਕਾਸ ਹੋ ਜੂਗਾ। ਦੇਖ ਲਓ ਤੁਹਾਡੇ ਸਾਹਮਣੇ ਵਿਕਾਸ, ਮੂੰਹ ਬੋਲਦੀ ਤਸਵੀਰਾਂ, ਸਾਨੂੰ ਤਾਂ ਕਹਿਣ ਦੀ ਵੀ ਲੋੜ ਨਹੀਂ।
ਇਹ ਦਰਸ਼ਕਾਂ ਨੂੰ ਦੱਸ, ਇਹ ਲੋਕਾਂ ਨੂੰ ਦੱਸ ਦਿਓ ਵਿਕਾਸ ਹੋਇਆ ਜਾਂ ਵਿਨਾਸ਼ ਹੋਇਆ?
ਵਿਨਾਸ਼ ਹੋਇਆ ਜੀ, ਵਿਨਾਸ਼ ਤੁਹਾਡੇ ਸਾਹਮਣੇ ਹੀ ਹੈ ਕਿ ਆਪਣੇ ਵਿਕਾਸ। ਹਾਂ, ਇਹ ਗੱਲ ਮੈਂ ਜ਼ਰੂਰ ਕਹਿਣਾ, ਇੱਕ ਵਿਕਾਸ ਜ਼ਰੂਰ ਹੋਇਆ ਇਹਨਾਂ ਦੇ ਘਰਿਆਂ ਦਾ, ਲਿਆਂ ਦਾ, ਇਹਨਾਂ ਦੀਆਂ ਜੇਬਾਂ ਦਾ। ਉਹ
ਨਹੀਂ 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 ਨਹੀਂ, ਉਹਨਾਂ ਨੇ ਆਪਣੇ ਮੰਤਰੀ ਈਡੀ ਨੂੰ ਚੁਕਾਏ ਨੇ, ਇਹ ਤਾਂ ਭਗਵੰਤ ਮਾਨ ਸਾਹਿਬ ਨੂੰ ਮੰਨਣਾ ਪਊ।
ਇਹ ਮੈਂ ਅੱਜ ਵੀ ਤੁਹਾਨੂੰ ਦੱਸਦਾ ਕਿ ਜਿਹੜਾ ਇਹਨਾਂ ਦਾ ਮੰਤਰੀ ਸੀਗਾ, ਕਿਹੜਾ ਅਰੋੜਾ ਸੀਗਾ ਜਿਹੜਾ, ਉਹ ਅੱਜ ਵੀ ਗਲਾਡਾ ਦੇ ਦਫ਼ਤਰ ਬਹਿੰਦਾ। ਜਿਹੜਾ ਭ੍ਰਿਸ਼ਟ ਮੰਤਰੀ ਇਹਨਾਂ ਦਾ ਸੀਗਾ, ਜਿਹਦੇ ਪਹਿਲਾਂ ਪਰਚਾ ਦੇ ਕੇ ਅੰਦਰ ਭੇਜਿਆ ਸੀ, ਅੱਜ ਉਹ ਗਲਾਡਾ 'ਚ ਬਹਿ ਕੇ ਸਾਰੀਆਂ ਫਾਈਲਾਂ ਉਹ ਸਾਈਨ ਕਰਦਾ, ਸਾਰਾ ਲੇਖਾ ਜੋਖਾ ਉਹ ਕਰਦਾ। ਹੋਰ ਦੱਸੋ ਬਹੁਤ, ਮੈਂ ਦੱਸ ਦਿੰਦਾ, ਖੰਨੇ ਵਾਲੇ ਸੁਣ ਲਓ, ਇਹਨਾਂ ਨੇ ਫੈਕਟਰੀ ਵੇਚ ਕੇ ਇਲੈਕਸ਼ਨ ਲੜੀ ਸੀ। ਅੱਜ ਦੋ ਫੈਕਟਰੀਆਂ ਨੇ, ਦੋ ਕੋਠੀਆਂ ਪੈ ਗਈਆਂ, ਕਲੋਨੀਆਂ 'ਚ ਹਿੱਸੇ ਪੈ ਗਏ। ਉਹ ਕਿੱਥੋਂ ਆਏ ਨੇ ਪੈਸੇ? ਪਬਲਿਕ ਦੇ ਪੈਸੇ ਨੇ, ਲੋਕਾਂ ਦੇ ਪੈਸੇ ਨੇ, ਲੋਕਾਂ ਦੀ ਲੁੱਟ। ਹੁਣ ਤਾਂ ਇਹਨਾਂ ਦੇ ਆਪਦੇ ਲੀਡਰ ਕਹਿੰਦੇ ਆ, ਜਿਹੜੇ ਇਹਨਾਂ ਦੇ ਲੀਡਰ ਦੂਜੀਆਂ ਪਾਰਟੀਆਂ 'ਚ ਗਏ ਨੇ, ਕੱਲ੍ਹ ਹੀ ਉਹ ਪ੍ਰੈਸ ਕਾਨਫਰੰਸ ਕਰਕੇ ਹਟੇ, ਉਹਨਾਂ ਨੇ ਦੱਸਿਆ ਕਿ ਸਾਡੇ ਲੋਕ ਆਹ ਕੁਛ ਕਰ ਰਹੇ ਆ, ਸਾਡੇ ਲੋਕਾਂ ਨੂੰ, ਲੋਕਾਂ ਦੇ ਸਾਡੇ ਜਿਹੜੇ ਸਰਕਾਰ ਵਾਲੇ, ਉਹਨਾਂ ਨੇ ਦੱਸਿਆ ਕਿ ਆਮ ਆਦਮੀ ਦੇ ਲੋਕ ਲੋਕਾਂ ਨੂੰ ਲੁੱਟ ਰਹੇ ਨੇ, ਲੋਕਾਂ ਦੇ ਜੇਬਾਂ ਤੇ ਡਾਕਾ ਮਾਰ ਰਹੇ ਨੇ ਆਪਦੇ ਘਰ ਪਰ।
ਤੇ ਹੁਣ ਅਗਰ ਪ੍ਰਸ਼ਾਸਨ ਨਹੀਂ ਸੁਣਦਾ ਤਾਂ ਜਾਦੂ ਸਾਹਿਬ ਅਗਲੀ ਕਾਰਵਾਈ, ਅਗਲੀ ਰਣਨੀਤੀ ਕੀ ਹੋਊਗੀ?
ਅਸੀਂ ਤਾਂ ਅੱਜ ਪਬਲਿਕ ਨੂੰ ਬੇਨਤੀ ਕਰੀ ਆ, ਇਹਨਾਂ ਨੇ ਟੈਂਟ ਵੀ ਲਗਾਇਆ ਸਾਰੇ ਨਗਰ ਇੱਥੇ ਪੰਚਾਇਤਾਂ ਨੇ ਰਲ ਕੇ, ਭਾਦਲੇ ਤੋਂ ਲੈ ਕੇ ਖੇੜੀ ਤੱਕ ਲੋਕ ਸਾਰੀਆਂ ਜਿੰਨੀਆਂ ਪੰਚਾਇਤਾਂ ਨੇ, ਚਾਹੇ ਅਲੀਪੁਰਾ, ਸਮੈਲਪੁਰਾ, ਮਾਨਕ ਮਾਜਰਾ, ਭਾਦਲਾ, ਉੱਚਾ ਨੀਵਾਂ, ਬਾਜੀਗਰ ਬਸਤੀ ਆ, ਇਹ ਸਾਰੇ ਪਿੰਡਾਂ ਦੇ ਮਤਲਬ ਲੋਕਾਂ ਨੇ ਰਲ ਕੇ ਇਹ ਧਰਨਾ ਲਾਇਆ। ਇੱਥੇ ਮੈਂ ਇਹਨਾਂ ਨਾਲ ਵਾਅਦਾ ਵੀ ਕੀਤਾ ਕਿ ਤੁਸੀਂ ਇਹ ਧਰਨਾ ਜਾਰੀ ਰੱਖੋ, ਅਸੀਂ ਤੁਹਾਡਾ ਹਿੱਸਾ ਰਹਾਂਗੇ ਹਮੇਸ਼ਾ, ਦਿਨੇ ਬੁਲਾਓ ਰਾਤ ਬੁਲਾਓ, ਤੁਹਾਡੇ ਵਿੱਚ ਰਹਾਂਗੇ।
ਪਰਚਾ ਹੋ ਜੂ ਜਾਦੂ ਸਾਹਿਬ, ਮਿੰਟ ਲੱਗਦਾ ਪਰਚਾ ਹੋਣ ਨੂੰ।
ਮੈਂ ਤੁਹਾਡੇ
ਅੱਜ ਕੱਲ੍ਹ ਤਾਂ ਪੱਤਰਕਾਰ ਨੂੰ ਵੀ ਨਹੀਂ ਬਖਸ਼ਦੇ, ਪੱਤਰਕਾਰ ਵੀ ਠਾ ਅੰਦਰ।
ਇਹ ਗੱਲ ਮੈਂ ਪਹਿਲਾਂ ਹੀ ਪਬਲਿਕ ਨੂੰ ਕਹੀ ਆ ਕਿ ਸਭ ਤੋਂ ਪਹਿਲਾਂ ਪਰਚਾ ਮੇਰੇ ਤੇ ਕਰਿਓ, ਫਿਰ ਪਬਲਿਕ ਤੇ ਕਰਿਓ। ਮੈਂ ਤੁਹਾਡੇ ਮੂਹਰੇ ਲੱਗੂੰਗਾ, ਤੁਹਾਡੇ ਮੂਹਰੇ ਬੈਠਾ।
ਜੀ।
ਸਭ ਤੋਂ ਪਹਿਲਾਂ ਮੈਂ ਪੁਲਿਸ ਨੂੰ ਵੰਗਾਰ ਕੇ ਵੀ ਕਿਹਾ ਕਿ ਪਰਚਾ ਸਭ ਤੋਂ ਪਹਿਲਾਂ ਮੇਰੇ ਤੇ ਦਿੱਤਾ ਜਾਵੇ, ਬਾਕੀ ਪਬਲਿਕ ਨੂੰ ਬਾਅਦ 'ਚ, ਕਿਉਂਕਿ ਅਸੀਂ ਇਹੋ ਜਿਹੇ ਪਰਚੇ ਨੂੰ ਵੀ ਲੈਣੇ।
ਡਰ ਨਹੀਂ ਕੋਈ ਜਾਦੂ ਸਾਹਿਬ
ਕੋਈ ਡਰ ਨਹੀਂ, ਕੋਈ ਡਰ ਨਹੀਂ, ਤੁਹਾਡੇ ਨਾਲ ਆ, ਦਿਨ ਰਾਤ ਪਬਲਿਕ ਦੇ ਨਾਲ ਆ, ਪਬਲਿਕ ਨਾਲ ਵਾਅਦਾ ਕਰਦਾ।
ਜੀ।
ਇਹ ਜਿਹੜੇ ਸ਼ਖਸ ਨਾਲ ਤੁਹਾਨੂੰ ਮਿਲਾ ਰਿਹਾ, ਯਾਦਵਿੰਦਰ ਸਿੰਘ ਜਾਦੂ, ਜਿਨ੍ਹਾਂ ਦੀ ਪੂਰੇ ਪੰਜਾਬ ਦੇ ਵਿੱਚ ਤੂਤੀ ਬੋਲਦੀ ਆ। ਤੂਤੀ ਇਸ ਲਈ ਬੋਲਦੀ ਆ ਕਿਉਂਕਿ ਇਹ ਗਰੀਬ ਬੰਦਿਆਂ ਨਾਲ ਹਮੇਸ਼ਾ ਮਸੀਹਾ ਬਣ ਕੇ ਖੜੇ ਰਹਿੰਦੇ ਨੇ। ਪਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਮੈਂਬਰ ਨੇ, ਬਦਲਾਵ ਆ ਗਿਆ?
ਇਹ ਤਾਂ ਦੇਖ ਹੀ ਰਹੇ ਲੋਕਾਂ, ਦੇਖ ਲਓ ਹੁਣ ਬਦਲਾਅ ਵੀ ਆਹ।
ਇਹ ਤੁਹਾਡੇ ਤੋਂ ਪੁੱਛ ਰਿਹਾ, ਸਾਡਾ ਕੰਮ।
ਇਹ ਬਦਲਾਅ ਵੀ ਆ ਗਿਆ, ਝੂਠ ਦਾ ਇਨਕਲਾਬ ਆ ਗਿਆ ਤੇ ਪੀਲੀਆਂ ਪੱਗਾਂ ਬੰਨ੍ਹ ਲੀਆਂ ਤੇ ਸ਼ਰਾਬਾਂ ਪੀ ਲੀਆਂ। ਇਹ ਭਗਤ ਸਿੰਘ ਦੀ ਸੋਚ ਨਹੀਂ ਸੀ। ਭਗਤ ਸਿੰਘ ਦੀ ਇਹ ਸੋਚ ਸੀ ਵੀ ਸ਼ਰਾਬਾਂ ਪੀਓ ਤੇ ਪੀਲੀਆਂ ਪੱਗਾਂ ਬੰਨ੍ਹ ਲਓ? ਨਹੀਂ, ਇਹ ਲੋਕਾਂ ਦਾ 60 ਪਿੰਡਾਂ ਦਾ ਇਹ ਏਰੀਆ ਪੈਂਦਾ ਇਹ।
ਕਿੰਨੇ ਪਿੰਡ ਲੱਗਦੇ ਨੇ ਮਾੜਾ
60-65 ਪਿੰਡ ਪੈਂਦੇ ਨੇ ਇੱਧਰਲੇ ਏਰੀਏ ਨੂੰ, ਇਸ ਰੋਡ ਨੂੰ। ਇਹ ਜਾ ਕੇ ਚੰਡੀਗੜ੍ਹ ਚਲੇ ਜਾਣ। ਇੱਥੋਂ ਹਿਮਾਚਲ ਦੀ ਬੱਸ ਜਾਂਦੀ ਹੈ ਇੱਥੋਂ ਸਿੱਧੀ ਚੰਡੀਗੜ੍ਹ ਨੂੰ।
ਇਹ ਖੱਡਿਆਂ ਦੇ ਵਿੱਚ ਸੜਕਾਂ ਜਾਂ ਸੜਕਾਂ ਦੇ ਵਿੱਚ ਖੱਡੇ ਨੇ?
ਇਹ ਖੱਡਿਆਂ ਦੇ ਵਿੱਚ ਹੀ ਸੜਕ ਬਣੀ ਹੋਈ ਹੈ ਇਸ ਲੋਕਾਂ।
ਤੇ ਕਿੰਨੇ ਸਾਲ ਤੋਂ ਨਹੀਂ ਇਹ ਸੜਕ ਬਣੀ?
ਇਹ ਤਕਰੀਬਨ ਮੇਰੇ ਖਿਆਲ ਸੁਖਬੀਰ ਬਾਦਲ ਜੀ ਰੱਖ ਕੇ ਗਏ ਸੀ ਤਾਂ ਨੀਂਹ ਪੱਥਰ, ਅਕਾਲੀ ਸਰਕਾਰ ਵੇਲੇ ਦਾ ਨੀਂਹ ਪੱਥਰ ਰੱਖਿਆ ਸੀ, ਉਦੋਂ ਹੀ ਇਹ ਪੁਲ ਬਣਿਆ ਸੁਣ ਲਓ।
ਬਾਦਲ ਸਾਹਿਬ ਦੇ ਟਾਈਮ।
ਹਾਂ, ਬਾਦਲ ਸਾਹਿਬ ਨੇ। ਤਿੰਨ ਪੁਲ ਜਿਹੜੇ ਨੇ ਸਰਹੰਦ ਬਣੇ ਨੇ ਅਕਾਲੀ ਸਰਕਾਰ ਵੇਲੇ, ਇੱਕ ਇਹ ਪੁਲ ਬਣਿਆ ਸੁਣ ਲਓ। ਉਹ ਤੋਂ ਬਾਅਦ ਚ ਉਹ 'ਚ ਕੋਈ ਪੁਲ, ਇਹ ਬਾਕੀ ਖੰਨੇ ਬਣੇ ਨੇ, ਖੰਨੇ ਤਿੰਨ ਚਾਰ ਖੰਨੇ ਪੁਲ ਬਣੇ। ਤੇ ਬਾਕੀ ਜਿਹੜਾ ਵਿਕਾਸ ਹੈ, ਉਹ ਅਕਾਲੀ ਸਰਕਾਰ ਨੂੰ ਲੋਕ ਪੁਲਾਂ ਵਾਲੀ ਸਰਕਾਰ ਕਹਿੰਦੇ ਸੀ, ਇਹ ਪੁਲਾਂ ਵਾਲੀ ਸਰਕਾਰ ਹੈ ਵੀ ਉਹਨਾਂ ਨੇ ਵਿਕਾਸ ਕੀਤਾ। ਪਰ ਅੱਜ ਤੁਸੀਂ ਹਾਲਾਤ ਦੇਖ ਲਓ ਵੀ ਕਿਹੋ ਜਿਹੇ ਨੇ। ਅੱਜ ਗਰੀਬ ਆਦਮੀ ਰੋਟੀ ਖਾਣੀ ਔਖਾ ਟਾਈਮ ਹੋ ਗਿਆ ਤੇ ਮਹਿੰਗਾਈ ਵੱਧਦੀ ਜਾਂਦੀ ਆ। ਕਿਸਾਨ ਸੜਕਾਂ ਤੇ ਰੁਲਦਾ ਰਿਹਾ, ਸਵਾ ਸਾਲ ਪਹਿਲਾਂ ਰੋਲਿਆ। ਹੁਣ ਆਹ ਦੇਖ ਲਓ ਵੀ ਹਾਲਾਤ ਕਿਸਾਨਾਂ ਦੇ ਕੀ ਆ। ਜਿਹੜਾ ਅਮਨ ਅਰੋੜਾ ਕਹਿੰਦਾ ਨਾ ਵੀ ਅਸੀਂ ਮਾਲਵੇ 'ਚੋਂ ਸੀਟਾਂ ਜਿੱਤ ਜਾਵਾਂਗੇ, ਉਹ ਕਹਿੰਦਾ ਮਾਲਵੇ 'ਚ ਵੜ ਕੇ ਵੀ ਦਿਖਾ ਲਿਓ ਉੱਥੇ ਲੋਕਾਂ ਦੇ ਕੋਲ।
ਤੇ ਰੋਜ਼ ਐਕਸੀਡੈਂਟ ਹੁੰਦੇ ਨੇ, ਫਿਰ ਜ਼ਿੰਮੇਵਾਰ ਕੌਣ?
ਬਹੁਤ ਲੋਕ ਹੈਂਡੀਕੈਪਟ ਨੇ, ਇਹੋ ਜਿਹੇ ਲੋਕ ਨੇ। ਨਾਲ ਸਾਡੇ ਇੱਥੇ ਬਾਜੀਗਰ ਬਰਾਦਰੀ ਹੈ, ਵਿਚਾਰੇ ਦਿਹਾੜੀ ਦੱਪਾ ਕਰਕੇ ਸ਼ਾਮ ਨੂੰ ਆਪਣੇ ਘਰਾਂ ਨੂੰ ਆਉਂਦੇ ਨੇ। ਜਦੋਂ ਰਸਤੇ 'ਚ ਲੰਘਦੇ ਨੇ, ਇਹ ਕੋਈ ਟੋਇਆਂ ਦੇ ਵਿੱਚ ਉਹਨਾਂ ਦੇ ਕਈਆਂ ਦੇ ਐਕਸੀਡੈਂਟ, ਕਈਆਂ ਦੇ ਕੋਈ ਛੋਟੇ ਮੋਟੇ ਸਾਧਨ ਨੇ, ਕਿਸੇ ਦਾ ਮੋਟਰਸਾਈਕਲ ਟੁੱਟ ਗਿਆ, ਕਿਸੇ ਦਾ ਛੋਟਾ ਮੋਟਾ ਰੇਹੜਾ ਬਣਾਇਆ, ਫਿਰ ਉਹ ਰੁਜ਼ਗਾਰ ਉਹਨਾਂ ਦਾ ਟੁੱਟ ਜਾਂਦਾ। ਤੇ ਇਸ ਟਾਈਮ ਤੇ ਸਰਕਾਰ ਜ਼ਿੰਮੇਵਾਰ ਹੈ ਬਿਲਕੁਲ। ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਰੜਕਦੀ, ਕਿਉਂਕਿ ਇੱਕ ਮਹੀਨਾ 10 ਦਿਨ ਪਹਿਲਾਂ ਇੱਥੇ ਧਰਨਾ ਲੱਗਿਆ, ਝੂਠੇ ਲਾਰੇ ਲਾ ਕੇ ਪ੍ਰਸ਼ਾਸਨ ਨੇ ਇੱਥੋਂ ਧਰਨਾ ਉਠਾਲਤਾ ਸੀ। ਅੱਜ ਵੀ ਇੱਥੋਂ ਦਾ ਚੇਤਨ ਕੁਮਾਰ ਈਓ ਗੋਬਿੰਦਗੜ੍ਹ ਦਾ ਆਇਆ, ਪਹਿਲਾਂ ਕਹਿੰਦਾ ਵੀ ਤੁਹਾਨੂੰ 27-28 ਨੂੰ ਆਪਾਂ ਨੇ ਤੁਹਾਡਾ ਟੈਂਡਰ ਪਾਤਾ ਤੇ ਉਹ ਟੈਂਡਰ ਵਿੱਚ ਤੁਹਾਡੀ ਸੜਕ ਤਿਆਰ ਕਰ ਦਿੱਤੀ ਜਾਊਗੀ।
ਸ਼ਰਤਾਂ ਮਨਜ਼ੂਰ ਕਰ ਲਈਆਂ ਹੁਣ ਤੁਸੀਂ?
ਨਹੀਂ, ਨਹੀਂ, ਨਾ। ਜਦ ਬਾਅਦ ਚ ਈਓ ਸਾਹਿਬ ਕਹਿੰਦੇ ਵੀ ਸਾਡੇ ਅੰਡਰ 'ਚ ਨਹੀਂ ਹੈਗਾ, ਗੋਬਿੰਦਗੜ੍ਹ ਦੇ ਅੰਡਰ 'ਚ ਨਹੀਂ, ਇਹ ਖੰਨੇ ਦੇ ਅੰਡਰ 'ਚ ਆ। ਤੇ ਫਿਰ ਖੰਨੇ ਵਾਲਾ ਈਓ ਆਣ ਕੇ ਗੱਲ ਕਰੂ, ਚਾਹੇ ਪ੍ਰਸ਼ਾਸਨ ਕਰੇ ਆਣ ਕੇ ਗੱਲ।
ਤੇ ਕਿੰਨੇ ਦਿਨ ਲਈ ਹੁਣ ਧਰਨਾ ਬਰਕਰਾਰ ਆ?
ਜਦ ਤੱਕ ਪ੍ਰਸ਼ਾਸਨ ਸਾਡੇ ਨਾਲ ਗੱਲ ਨਹੀਂ ਆਣ ਕੇ ਕਰਦਾ ਇੱਥੇ, ਜਦ ਤੱਕ ਇਹ ਰਸਤਾ ਥੋੜਾ ਬਹੁਤਾ ਸਾਫ਼ ਕਲੀਅਰ ਨਹੀਂ ਕਰਦਾ, ਜਦ ਤੱਕ ਧਰਨਾ ਬਿਲਕੁਲ ਜਾਰੀ ਰਹੂ। ਕੱਲ ਨੂੰ ਇਹ ਤੋਂ ਹੀ ਵੱਧ ਕੱਟ ਹੋਊਗਾ ਜੇ ਲੋੜ ਪਈ ਤੇ। ਅੱਜ ਤਾਂ
ਜੀ, ਧੰਨਵਾਦ। ਟੋਟੇ ਦੀਆਂ ਤਸਵੀਰਾਂ ਦਿਖਾ ਰਹੇ ਆ। ਇੱਥੇ ਹੁਣ ਟੈਂਟ ਲੱਗ ਚੁੱਕੇ ਆ ਤੇ ਸਾਡੇ ਨਾਲ ਕਿਸਾਨ ਯੂਨੀਅਨ ਦੇ ਤੱਕੜ ਲੀਡਰ ਬੈਨੀਪਾਲ, ਰਜਿੰਦਰ ਸਿੰਘ ਬੈਨੀਪਾਲ।
ਬੈਨੀਪਾਲ ਜੀ, ਬਹੁਤ ਸਵਾਗਤ ਆ। ਬੰਦਾ ਵਿਚਾਰਾ ਕੀ ਕਰੇ, ਠੰਡਾ ਪਾਣੀ ਪੀ ਮਰੇ। ਹੁਣ ਤਾਂ ਮਰਨ ਵਾਲੇ ਹਾਲਾਤ ਹੋਏ ਪਏ ਨੇ ਬੈਨੀਪਾਲ ਸਾਹਿਬ।
ਹਾਂਜੀ, ਬਹੁਤ ਬੁਰੀ ਹਾਲਤ ਆ ਜੀ। ਪਹਿਲਾਂ ਮੈਂ ਤੁਹਾਡਾ ਧੰਨਵਾਦੀ ਹਾਂ ਵੀ ਤੁਸੀਂ ਸਾਡੀ ਗੱਲ ਉੱਪਰ ਪਹੁੰਚਾਉਂਦੇ ਹੋ। ਮਤਲਬ ਸਾਡੀ ਹਾਲਾਤ ਐਡੇ ਖਰਾਬ ਨੇ ਇੱਥੇ, ਜਿਹੜੀ ਭਾਦਲਾ ਰੋਡ ਹੈ, ਇਹ ਚੰਡੀਗੜ੍ਹ ਰੋਡ ਹੈ, ਚੰਡੀਗੜ੍ਹ ਨੂੰ ਸੜਕ ਜਾਂਦੀ ਆ। ਇਹਦੇ ਉੱਤੇ 6-6 7-7 ਫੁੱਟ ਦੇ ਟੋਏ ਡੂੰਘੇ ਪਏ ਨੇ, ਲੰਘਣ ਲਈ ਬਿਲਕੁਲ ਰਸਤਾ ਹੈ ਨਹੀਂ। ਅਸੀਂ ਮਜਬੂਰ ਹੋ ਕੇ ਅੱਜ ਸਵੇਰ ਤੋਂ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨੇ ਇਕੱਠੇ ਹੋ ਕੇ ਧਰਨਾ ਲਾਇਆ। ਅੱਜ ਧਰਨੇ ਦੇ ਵਿੱਚ ਸਾਡੇ ਨਾਲ ਅਕਾਲੀ ਪਾਰਟੀ ਦੇ ਨੁਮਾਇੰਦੇ ਵੀ ਆਏ ਨੇ, ਕਾਂਗਰਸ ਦੇ ਵੀ ਆਏ ਨੇ। ਅਸੀਂ ਇਹ ਧਰਨਾ ਹੁਣ ਪੱਕੇ ਤੌਰ ਤੇ ਲਾਤਾ, ਜਿੰਨਾ ਚਿਰ ਇਹ ਸੜਕ ਬਣਦੀ ਨਹੀਂ, ਮਹੀਨਾ ਲੱਗੇ, ਦੋ ਲੱਗੇ, ਡੇਢ ਲੱਗੇ, ਓਨਾ ਚਿਰ ਅਸੀਂ ਧਰਨਾ ਚੱਕਣਾ ਨਹੀਂ ਹੈ। ਸਾਨੂੰ
ਇਹ ਲਗਾਤਾਰ ਕੰਟੀਨਿਊ ਰਹੂਗਾ?
ਕੰਟੀਨਿਊ ਰਹੂਗਾ ਜੀ। ਇੱਥੇ ਰਾਤ ਔਰ ਦਿਨ ਇੱਥੇ ਹੀ ਰਹਾਂਗੇ। ਨੰਬਰ 2, ਈਓ ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ ਸੀ ਵੀ ਅਸੀਂ ਇੱਕ ਮਹੀਨੇ 'ਚ ਸੜਕ ਬਣਾਵਾਂਗੇ। ਅੱਜ ਈਓ ਆਇਆ, ਉਹ ਬਹੁਤ ਹੀ ਹਾਸੋਹੀਣੀ ਗੱਲ ਕਹਿ ਕੇ ਗਿਆ, ਕਹਿੰਦਾ ਇਹ ਸੜਕ ਤਾਂ ਸਾਡੇ ਇਲਾਕੇ 'ਚ ਨਹੀਂ।
ਪਾਕਿਸਤਾਨ 'ਚ ਪੈਂਦੀ ਆ।
ਮੈਂ ਇਹ ਪੁੱਛਣਾ ਚਾਹੁੰਦਾ ਵੀ ਕੀ ਇਹ ਦੁਬਈ 'ਚ ਪੈਂਦੀ ਆ? ਇਹਨਾਂ ਨੂੰ ਭਾਦਲੇ ਦੇ ਇਲਾਕੇ ਦਾ ਨਹੀਂ ਪਤਾ ਵੀ ਕਿਹੜੇ ਪਿੰਡਾਂ ਦਾ ਇਲਾਕਾ ਹੈ। ਮੇਨ ਸੜਕ ਆ ਇਹ, ਚੰਡੀਗੜ੍ਹ ਨੂੰ ਜਾਂਦੀ ਆ। ਇਹੋ ਜਿਹੇ ਅਫਸਰਾਂ ਨੂੰ ਇੱਥੇ ਰੱਖ ਕੇ ਕੀ ਕਰਨਾ? ਯਾਨੀ ਇੱਥੇ ਸਾਡੇ ਦੋ ਐਮਐਲਏ ਨੇ, ਇੱਕ ਤਰਨਜੀਤ ਸੌਂਦ, ਦੂਸਰਾ ਵੜਿੰਗ। ਦੋ ਐਮਐਲਏ ਨਿਕੰਮੇ। 4 ਸਾਲ ਹੋ ਗਏ ਇਹਨਾਂ ਦੀ ਸਰਕਾਰ ਬਣੀ ਨੂੰ, ਅੱਜ ਤੱਕ ਇਹ ਸੜਕ ਨਹੀਂ ਬਣੀ। ਇਹ ਪਹਿਲਾਂ ਦੂਈਆਂ ਪਾਰਟੀਆਂ ਦੇ ਉੱਤੇ ਇਲਜ਼ਾਮ ਲਾਉਂਦੇ ਰਹੇ ਵੀ
ਉਹ ਕਹਿੰਦੇ 2027 ਚ ਅਸੀਂ ਦੁਬਾਰ ਤੋਂ ਲੈ ਕੇ ਆਉਣੀ ਆ, ਹਿੱਕ ਦੇ ਜ਼ੋਰ ਤੇ ਲੈ ਕੇ ਆਉਣੀ ਆ।
ਉਹ ਤਾਂ ਹੁਣ ਅਸੀਂ ਦੱਸਾਂਗੇ ਵੀ ਹਿੱਕ ਦੇ ਜ਼ੋਰ ਤੇ ਲੈ ਕੇ ਆਉਣੀ ਆ ਕਿ ਪਾਥੀਆਂ ਦੇ ਜ਼ੋਰ ਤੇ ਲੈ ਕੇ ਆਉਣੀ ਆ। ਅਸੀਂ ਪਿੰਡਾਂ 'ਚ ਨਹੀਂ ਇਹਨਾਂ ਨੂੰ ਵੜਨ ਦਿੰਦੇ। ਅੱਜ ਮੈਂ ਤੁਹਾਡੇ ਮੀਡੀਅਮ ਰਾਹੀਂ ਕਹਿਤਾ ਵੀ ਤਕੜੇ ਹੋ ਕੇ ਆਉਣ, ਤੁਹਾਡੇ ਗਿੱਲੀਆਂ ਪਾਥੀਆਂ ਲਾਵਾਂਗੇ, ਤੁਹਾਡੀ ਮਗਰ ਗੱਡੀਆਂ ਲਾਵਾਂਗੇ। ਜਿੰਨਾ ਚਿਰ ਤੁਸੀਂ ਘਰ ਨਹੀਂ ਵੜਦੇ, ਓਨਾ ਚਿਰ ਅਸੀਂ ਘਰ ਨਹੀਂ ਮੁੜਨਾ।
ਜੀ, ਇੱਥੇ ਲੋਕਾਂ ਨੂੰ ਵੀ ਪੁੱਛ ਲੈਂਦੇ ਆ, ਜਿੰਨੇ ਪਿੰਡ ਦੇ ਲੋਕ ਨੇ। ਕਿੰਨੇ ਪਿੰਡ ਪੈਂਦੇ ਨੇ ਸਰਦਾਰ ਜੀ ਇੱਥੇ?
ਇੱਥੇ ਆਲੇ ਦੁਆਲੇ ਤਾਂ 50-60 ਪਿੰਡ ਪੈਂਦੇ ਨੇ, ਇੱਥੇ ਦਾ ਉੱਚੇ ਪਿੰਡ ਤੱਕ।
ਇਹ 50-60 ਪਿੰਡ ਪੈਂਦੇ ਨੇ, ਪਰ ਸੜਕ ਦਾ ਬੇੜਾ ਗਰਕ ਹੋਇਆ ਪਿਆ। ਕੋਈ ਮੰਤਰੀ, ਕੋਈ ਸ਼ੰਤਰੀ ਲੋਲੀਪੌਪ ਦਿੰਦੇ ਨੇ ਤੇ ਘਰ ਨੂੰ ਚਲੇ ਜਾਂਦੇ ਨੇ। ਹੋਰ ਸਰਦਾਰ ਜੀ, ਕੀ ਕਹਿਣਾ ਚਾਹੁੰਦੇ ਹੋ? ਆਪਣੇ ਹੱਕਾਂ ਲਈ ਤਾਂ ਬੋਲੋ।
ਅਸੀਂ ਤਾਂ ਕਹਿੰਦੇ ਵੀ ਠੀਕ ਹੋਣਾ ਚਾਹੀਦਾ।
ਠੀਕ ਹੋਣਾ ਚਾਹੀਦਾ।
ਹਾਂਜੀ।
ਸਾਡੇ ਨਾਲ ਸਰਪੰਚ ਸਾਹਿਬ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਵਿਕਾਸ ਦੀ ਨੇਰੀ ਨੇ ਅੱਜ ਇੱਥੇ ਟੈਂਟ ਲਵਾਤੇ, ਕੀ ਕਹਿਣਾ ਚਾਹੇਗੇ?
ਦੇਖੋ, ਜਿਹੜੀ ਵਿਕਾਸ ਦੀ ਹਨੇਰੀ ਦੀ ਇਹ ਗੱਲ ਕਰ ਰਹੇ ਸੀ ਸਰਕਾਰ ਵਾਲੇ, ਅੱਜ ਤੁਹਾਡੇ ਸਾਹਮਣੇ ਆ। ਅੱਜ ਲੋਕ ਸੜਕ ਦੇ ਵਿਚਾਲੇ ਟੈਂਟ ਲਾ ਕੇ ਬੈਠਣ ਨੂੰ ਮਜਬੂਰ ਹੋ ਚੁੱਕੇ ਨੇ।
ਅੱਜ ਸਰਕਾਰ ਦਾ ਦਿਵਾਲੀਆ ਨਿਕਲਿਆ ਪਿਆ। ਜਿਹੜੀ ਸਰਕਾਰ ਕਹਿੰਦੀ ਸੀ ਵੀ ਪੈਸੇ ਕਿਵੇਂ ਵਰਤਣੇ ਨੇ ਸਾਨੂੰ ਪਤਾ, ਸਾਡੇ ਕੋਲ ਇੰਨੇ ਪੈਸੇ ਪਏ ਨੇ। ਅੱਜ 3.75 ਸਾਲ ਦਾ ਸਮਾਂ ਲੰਘ ਗਿਆ। ਭਾਦਲੇ ਟੋਟੇ ਦਾ, ਭਾਦਲੇ ਵਾਲੀ ਸੜਕ ਦਾ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਸੜਕ ਕਿੱਥੇ, ਕਿਹਦੀ ਸੜਕ ਹੈ। ਇਹ ਸੜਕ ਕੋਈ ਪਾਕਿਸਤਾਨ ਦੀ ਸੜਕ ਨਹੀਂ, ਇਹ ਸੜਕ ਪੰਜਾਬ ਦਾ ਹਿੱਸਾ, ਜਿਹੜੀ ਅੱਜ ਤੁਹਾਨੂੰ ਦਿਖ ਨਹੀਂ ਰਹੀ। ਮੰਤਰੀ ਜੀ, ਅੱਜ ਦੇਖੋ ਇਹ ਸੜਕ ਦੇ ਹਾਲਾਤ ਕੀ ਨੇ। ਤੁਸੀਂ ਇੰਡਸਟਰੀ ਮਿਨਿਸਟਰ ਰਹੇ ਹੋ, ਇੰਡਸਟਰੀ ਤਬਾਹ ਹੋ ਗਈ ਗੋਬਿੰਦਗੜ੍ਹ ਦੀ, ਇੰਡਸਟਰੀ ਜਿਹੜੀ ਬਾਹਰ ਜਾਣ ਨੂੰ ਮਜਬੂਰ ਹੋ ਗਈ। ਜਿਹੜਾ ਇੱਕ ਘਰ ਦਾ ਚੁੱਲ੍ਹਾ ਚਲਾਉਣ ਵਾਲਾ ਮਜ਼ਦੂਰ ਜਿਹੜਾ ਅੱਜ ਦੇਖੋ ਤੁਸੀਂ ਕਿਵੇਂ ਮਜ਼ਦੂਰ ਤੋਂ ਵਿਹਲਾ ਹੋਇਆ ਬੈਠਾ, ਕਿਉਂਕਿ ਇੰਡਸਟਰੀ ਬਾਹਰ ਚਲੀ ਗਈ।
ਉਹ ਤਾਂ ਕਹਿੰਦੇ ਸੀ ਗੋਰੇ ਕੰਮ ਕਰਨ ਆਉਣਗੇ, ਤੁਸੀਂ ਕਹਿੰਦੇ ਪੰਜਾਬੀ ਵਿਹਲੇ ਹੋ ਗਏ।
ਦੇਖੋ, ਉਹ ਜਿਹੜੀਆਂ ਗੱਲਾਂ ਕਰਦੇ ਸੀ ਝੂਠ ਤੂਫਾਨ, ਲੋਕ ਸੁਣ ਕੇ ਤਾਂ ਹੀ 92 ਆਏ ਸੀ, ਤਾਂ ਹੀ ਅੱਜ ਲੋਕਾਂ ਨੂੰ ਪਤਾ ਲੱਗ ਗਿਆ ਗੋਰੇ ਕਿੱਥੋਂ ਆਉਣਗੇ। ਇੱਥੇ ਤਾਂ ਸਾਡੀ ਪੰਜਾਬ ਦੀ ਜਵਾਨੀ ਜਿਹੜੀ ਬਾਹਰ ਚਲੀ ਗਈ, ਅੱਜ ਪੰਜਾਬ ਦਾ ਮਜ਼ਦੂਰ ਵਿਹਲਾ ਹੋ ਗਿਆ। ਇੱਥੇ ਸੜਕਾਂ ਪੰਜਾਬ KHANNA ਵਿਧਾਨ ਸਭਾ ਹਲਕੇ ਦੀ ਇੱਕ ਸੜਕ ਦੱਸ ਦਿਓ ਜਿੱਥੇ ਕੋਈ ਤਸਲਾ ਬਜਰੀ ਦਾ ਪਿਆ ਹੋਵੇ ਆ 3.75 ਸਾਲਾਂ 'ਚ। KHANNA ਵਿਧਾਨ ਸਭਾ ਹਲਕੇ ਦਾ ਇੱਕ ਪਿੰਡ ਦੱਸ ਦਿਓ ਮੰਤਰੀ ਜੀ ਜਿਹਨੂੰ 5 ਲੱਖ ਰੁਪਈਆ ਤੁਸੀਂ ਦਿੱਤਾ ਹੋਵੇ। ਅੱਜ ਭ੍ਰਿਸ਼ਟਾ
ਨਹੀਂ, ਰਾਸ਼ਨ ਦੇ ਟਰੱਕ ਭੇਜੇ ਨੇ। ਹੁਣ ਆਹ ਜਿਹੜੀ ਬਾੜ ਆਈ ਆ, ਉਹਦੇ ਵਿੱਚ ਮੰਤਰੀ ਸਾਹਿਬ ਨੇ ਰਾਸ਼ਨ ਦੇ ਟਰੱਕ ਭੇਜੇ ਨੇ।
ਮੰਤਰੀ ਸਾਹਿਬ, ਤੁਸੀਂ ਜਿਹੜੇ ਫੀਡ ਫੈਕਟਰੀਆਂ ਵਾਲੇ ਸਾਡੇ ਭਰਾ ਨੇ, ਵਪਾਰੀ ਲੋਕ ਨੇ, ਉਹਨਾਂ ਨੇ ਜਿਹੜਾ ਆਪਣਾ ਸੀਐਸ ਫੰਡ ਦੇ ਵਿੱਚੋਂ ਜਿਹੜਾ ਉਹ ਟਰੱਕ ਭੇਜੇ ਨੇ। ਮੰਤਰੀ ਜੀ, ਤੁਸੀਂ ਦੱਸ ਤਾਂ ਦਿਓ ਕਿਹੜੀ ਜੇਬ ਹਿਲਾਈ ਆ, ਕਿਹੜਾ ਪੈਸਾ ਤੁਸੀਂ ਆਪਦੀ ਜੇਬ ਚੋਂ ਦਿੱਤਾ। ਇੰਡਸਟਰੀ ਵਾਲੇ ਲੋਕ ਭੇਜ ਰਹੇ ਨੇ, ਫੋਟੋ ਕਰਾ ਕੇ ਤੁਸੀਂ ਲੋਕਾਂ ਦੀ ਵਾਹ ਵਾਹ ਨਹੀਂ ਖੱਟ ਸਕਦੇ, ਤੁਹਾਨੂੰ ਪ੍ਰਬੰਧ ਕਰਨੇ ਪੈਣੇ ਨੇ। ਅੱਜ ਅੱਧਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਡੁੱਬਿਆ ਪਿਆ, ਤੁਸੀਂ ਫੋਟੋਆਂ ਕਰਾ ਕੇ ਸਿਰ ਮੋਢੇ ਤੇ ਗੱਟੇ ਰੱਖ ਕੇ ਪੰਜਾਬ ਦੇ ਹਿਤੈਸ਼ੀ ਨਹੀਂ ਬਣ ਸਕਦੇ। ਅੱਜ ਤੁਹਾਡਾ ਪ੍ਰਬੰਧ ਜਿਹੜਾ ਫੇਲ ਹੋ ਚੁੱਕਿਆ। ਅੱਜ ਤੁਹਾਡੇ ਡੀਸੀ ਆਪ ਹੱਥ ਖੜੇ ਕਰ ਚੁੱਕੇ ਨੇ ਵੀ ਸਾਡੇ ਕੋਲੇ ਕੋਈ ਪ੍ਰਬੰਧ ਨਹੀਂ। ਰੋਜ਼ ਜਿਹੜਾ ਕਰੋੜਾਂ ਰੁਪਈਆ ਇਹਨਾਂ ਦੇ ਵਰਕਰ ਕਹਿ ਰਹੇ ਨੇ, ਤੁਸੀਂ ਜਿਹੜਾ ਬੰਨਾਂ ਤੇ ਖਰਚਿਆ ਸੀ, ਸਫਾਈਆਂ, ਡਰੇਨਾਂ ਦੀਆਂ ਸਫਾਈਆਂ ਤੇ, ਅੱਜ ਕਿੱਥੇ ਚਲਿਆ ਗਿਆ? ਅੱਜ ਸਾਰੇ ਜਿਹੜਾ ਲੈਬ ਪ੍ਰਬੰਧ ਨੇ ਜਿਹੜੇ ਉਹ ਫੇਲ ਹੋ ਚੁੱਕੇ ਨੇ, ਤਾਂ ਜਿਹੜਾ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਬਣੀ ਹੈ।
ਇਹ 40 50 ਪਿੰਡਾਂ ਦਾ ਕਸੂਰ ਕੀ ਆ? ਮੈਂ ਤਾਂ ਇਹ ਜਨਤਾ ਤਾਂ ਇਹ ਜਾਣਨਾ ਚਾਹੁੰਦੀ ਆ, ਜਿਹੜੇ ਇੱਥੇ ਡੈਥਾਂ ਹੁੰਦੀਆਂ ਨੇ, ਐਕਸੀਡੈਂਟ ਹੁੰਦੇ ਨੇ, ਉਹਨਾਂ ਦਾ ਕਸੂਰ ਕੀ ਆ?
ਕਸੂਰ ਇਹੀ ਆ ਵੀ ਸਾਡੇ ਲੋਕਾਂ ਨੇ, ਅਸੀਂ ਧੜਾ ਧੜ ਵੋਟਾਂ ਇਹਨਾਂ ਨੂੰ ਪਾਤੀਆਂ, 92 ਮਿੱਟੀ ਦੇ ਮਾਧੋ ਬਣਾਤੇ। ਦਿੱਲੀ ਵਾਲੇ ਲਾਲਾ ਜੀ ਅੱਜ ਪੰਜਾਬ ਦੇ ਵਿੱਚ ਰਾਜ ਚਲਾ ਰਹੇ ਨੇ। ਦਿੱਲੀ ਵਾਲੇ ਲਾਲਾ ਜੀ ਜਿਹੜੀ ਉਂਗਲੀ ਘੁਮਾ ਰਹੇ ਨੇ, ਮੁੱਖ ਮੰਤਰੀ ਡੰਮੀ ਮੁੱਖ ਮੰਤਰੀ ਆ, ਸਾਰੇ ਮਿਨਿਸਟਰ ਜਿਹੜੇ ਨੇ ਉਹ ਡੰਮੀ ਨੇ। ਕਿਸੇ ਇਹਨਾਂ ਦੇ ਐਮਐਲਏ ਸਾਹਿਬ ਪਠਾਨ ਮਾਜਰਾ ਸਾਹਿਬ ਕਹਿ ਰਹੇ ਨੇ, ਤੁਸੀਂ ਮੰਤਰੀ ਹੋ, ਇਹ ਤਾਂ ਦੱਸ ਦਿਓ ਵੀ ਤੁਸੀਂ ਕਿਸੇ ਦੇ ਚੌਕੀਦਾਰ ਦੀ ਬਦਲੀ ਕਰ ਸਕਦੇ ਹੋ। ਤੁਸੀਂ ਮੰਤਰੀ ਜੀ ਇਹ ਤਾਂ ਦੱਸ ਦਿਓ ਵੀ ਤੁਸੀਂ ਕਿਸੇ ਪਿੰਡ ਦੀ ਡਿਵੈਲਪਮੈਂਟ ਲਈ ਪੈਸੇ ਦੇ ਦੇ ਸਕਦੇ ਹੋ। ਇਹਨਾਂ ਦੇ ਅੱਜ ਐਮਐਲਏ ਪਠਾਨ ਮਾਜਰਾ ਸਾਹਿਬ ਦੀ ਜ਼ਬਾਨੀ ਗੱਲ ਆ ਅੱਜ ਲੋਕਾਂ ਨੂੰ ਤਾਂ ਹੁਣ ਜੱਗ ਜ਼ਾਹਰ ਹੋ ਚੁੱਕਿਆ, ਲੋਕਾਂ ਨੂੰ ਤਾਂ ਪਤਾ ਲੱਗ ਚੁੱਕਿਆ ਵੀ ਇਹਨਾਂ ਦੇ ਅੱਲੇ ਪੱਲੇ ਕੁਛ ਨਹੀਂ। ਜਿਹੜਾ ਸ਼ਹੀਦ ਭਗਤ ਸਿੰਘ ਦੀ ਪੱਗ ਬੰਨ੍ਹ ਕੇ, ਜਿਹੜਾ ਡਰਾਮੇ ਕਰਕੇ, ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ, ਹੋਰਾਂ ਪਾਰਟੀਆਂ ਨੂੰ ਬਦਨਾਮ ਕਰਕੇ ਤੁਸੀਂ ਸੱਤਾ 'ਚ ਆ ਗਏ। ਅੱਜ ਆ ਭਾਦਲਾ ਸੜਕ ਦਾ ਹਾਲ ਆ ਕੇ ਦੇਖੋ ਕੀ ਹਾਲ ਆ। ਅੱਜ ਇੰਡਸਟਰੀ ਤੁਸੀਂ ਤਬਾਹ ਕਰਤੀ, ਤੁਸੀਂ ਜ਼ਿੰਮੇਵਾਰ ਹੋ ਪੰਜਾਬ ਦੀ ਇੰਡਸਟਰੀ ਨੂੰ ਤਬਾਹ ਕਰਨ ਦੇ ਵਿੱਚ।
ਹੁਣ ਬੈਠੇ ਹੋ ਤੁਸੀਂ ਸਦਾ ਲਈ ਜਦ ਤੱਕ ਹੱਲ ਨਹੀਂ ਹੁੰਦਾ?
ਜਿਵੇਂ ਜਿਵੇਂ ਸਾਡੇ ਸਾਥੀ ਹੁਸ਼ਿਆਰ ਮਾਹੀ ਜੀ ਸਾਡੇ ਭਾਦਲਾ ਨੀਚਾ ਦੇ ਸਰਪੰਚ ਨੇ, ਹੈਪੀ ਅਲੌੜ ਜੀ, ਸਾਡੇ ਸਾਰੇ ਕਾਂਗਰਸ ਪਾਰਟੀ ਦੇ ਵਰਕਰ ਸਾਥੀ ਇੱਥੇ ਧਰਨੇ 'ਚ ਬੈਠੇ ਨੇ। ਜਿਵੇਂ ਜਿਵੇਂ ਪ੍ਰਬੰਧਕ ਹੁਕਮ ਕਰਨਗੇ, ਅਸੀਂ ਹਰ ਵੇਲੇ, ਸਰ ਗੁਰਕੀਰਤ ਸਿੰਘ ਦੀ ਸਮੁੱਚੀ ਟੀਮ ਉਹ ਵੀ ਕੱਲ੍ਹ ਨੂੰ ਆਉਣਗੇ, ਇਸ ਧਰਨੇ ਦੇ ਵਿੱਚ ਹਰ ਵੇਲੇ ਦਿਨ ਰਾਤ ਅਸੀਂ ਹਾਜ਼ਰ ਰਹਾਂਗੇ। ਸਾਰਿਆਂ ਨੂੰ ਨਾਲ ਲੈ ਕੇ ਸਾਡੇ ਵਰਕਰ ਹਾਜ਼ਰ ਰਹਿਣਗੇ, ਸਾਨੂੰ ਵੀ ਜਦੋਂ ਬੁਲਾਉਣਗੇ ਅਸੀਂ ਵੀ ਹਾਜ਼ਰ ਹੋਵਾਂਗੇ।
ਜੀ, ਬਹੁਤ ਬਹੁਤ ਧੰਨਵਾਦ। ਪਿੰਡ ਸੜਕ ਦੇ ਉੱਪਰ ਬੈਠੇ ਨੇ, ਆਪਣੇ ਹੱਕ ਮੰਗ ਰਹੇ ਨੇ ਤੇ ਬੇਨਤੀ ਆ ਵੀ ਇਹਨਾਂ ਦੇ ਹੱਕ ਦਿੱਤੇ ਜਾਣ। ਤਸਵੀਰਾਂ ਤੁਹਾਨੂੰ ਦਿਖਾ ਰਿਹਾ True Punjab News ਦੇ ਜ਼ਰੀਏ, ਮੈਂ ਅਮਨ ਤੱਗੜ, ਕੈਮਰਾਮੈਨ ਸ਼ਿਖਾ ਦੇ ਨਾਲ, ਭਾਦਲੇ ਦਾ ਟੋਟਾ, ਮੰਡੀ ਗੋਬਿੰਦਗੜ੍ਹ।